ਜਿਸ ਤਰੀਕੇ ਦੇ ਨਾਲ ਬਾਰ-ਬਾਰ ਪਠਾਨਕੋਟ ਦੇ ਵਿੱਚ ਇਨਪੁਟਸ ਆਉਂਦੀਆਂ ਰਹਿੰਦੀਆਂ, ਚਾਹੇ ਉਹ ਆਰਮੀ ਨੂੰ ਆਉਂਦੀ ਹੈ, ਚਾਹੇ ਉਹ ਪੁਲਿਸ ਨੂੰ ਆਉਂਦੀ ਹੈ, ਚਾਹੇ ਉਹ ਇੰਟੈਲੀਜੈਂਸ ਨੂੰ ਆਉਂਦੀ ਹੈ, ਉਸ ਤਰੀ ਉਸ ਚੀਜ਼ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਪੁਲਿਸ ਟੈਕਲ ਕਰੇਗੀ, ਕੀ ਸਟੈਪਸ ਜਿਹੜੇ ਉਹ ਚੁੱਕੇ ਜਾਣਗੇ? ਕਿਉਂਕਿ ਆਏ ਦਿਨ ਜਿਹੜੇ ਉਹ ਇੱਦਾਂ ਦੇ ਇਨਪੁਟਸ ਜਿਹੜੇ ਉਹ ਲਗਾਤਾਰ ਦੇਖੀ ਜਾ ਰਹੀ ਹੈ, ਸਸਪੈਕਟਡ ਪਰਸਨਸ ਵੀ ਇੱਥੇ ਜਿਹੜੇ ਆ ਉਹ ਐਂਟਰ ਹੁੰਦੇ ਨੇ।
ਕੋਈ ਵੀ ਕਿਸੇ ਕਿਸਮ ਦਾ ਗੈਰ ਕਾਨੂੰਨੀ ਬੰਦਾ ਕੰਮ ਕਰ ਰਿਹਾ, ਉਹਨੂੰ ਕਿਸੇ ਕੀਮਤ ਤੇ ਵੀ ਨਹੀਂ ਬਖਸ਼ਿਆ ਜਾਊਗਾ।
ਅਕਸਰ ਦੇਖਿਆ ਜਾਂਦਾ ਪਠਾਨਕੋਟ ਪੁਲਿਸ ਦਾ ਜਿਹੜਾ ਆਫੀਸ਼ੀਅਲ ਪੇਜ ਹੈਗਾ, ਫੇਸਬੁੱਕ ਪੇਜ, ਸੋਸ਼ਲ ਮੀਡੀਆ ਤੇ ਅਕਸਰ ਜਿਹੜੇ ਆਪਣੀ ਐਕਟੀਵਿਟੀਜ਼ ਜਿਹੜੀ ਪੋਸਟ ਕੀਤੀ ਜਾਂਦੀ ਹੈ, ਉਹ ਵਾਕਈ ਮਤਲਬ ਉਸ ਚੀਜ਼ ਤੇ ਗੌਰ ਕੀਤਾ ਜਾਂਦਾ ਜਾਂ ਫਿਰ ਉਹ ਸਿਰਫ ਮੀਡੀਆ ਦੀ ਸੁਰਖੀਆਂ ਬਣਨ ਦੇ ਲਈ ਕੀਤਾ ਜਾਂਦਾ? ਮਾਈਨਿੰਗ ਤੇ ਕੀ ਕਹੋਗੇ? ਕਿਉਂਕਿ ਪਠਾਨਕੋਟ ਦੇ ਵਿੱਚ ਜ਼ੋਰਾਂ ਸ਼ੋਰਾਂ ਤੇ ਇਲੀਗਲ ਮਾਈਨਿੰਗ ਹੈ। ਕੱਲ੍ਹ ਦੀ ਜੇਕਰ ਗੱਲ ਕਰੀਏ, ਬੀਤੇ ਕੱਲ੍ਹ ਮਮੂਨ ਤੋਂ ਟਿੱਪਰ ਜਿਹੜੇ ਆ ਉਹ ਫੜੇ ਗਏ ਨੇ। ਸੋ ਇਸ ਤੇ ਕਿਸ ਤਰੀਕੇ ਦੇ ਨਾਲ ਪੁਲਿਸ ਠੱਲ੍ਹ ਪਾਏਗੀ, ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਮਾਈਨਿੰਗ ਮਾਫੀਆ ਨੂੰ ਰੋਕਿਆ ਜਾਏਗਾ? ਸਤਿ ਸ਼੍ਰੀ ਅਕਾਲ, K R T News Network ਦੇਸ਼ ਕੇ ਵਾਸਤੇ ਤੁਸੀਂ ਦੇਖ ਰਹੇ ਹੋ ਔਰ ਮੈਂ ਹਾਂ ਤੁਹਾਡੇ ਨਾਲ ਮਹਿਕ ਰੰਧਾਵਾ। ਸੋ ਦੱਸ ਦਈਏ ਕਿ ਇਸ ਵੇਲੇ ਆਪਾਂ ਅ, ਇੱਥੇ ਮੌਜੂਦ ਹਾਂ ਡੀਐਸਪੀ ਸਿਟੀ ਔਰ ਇੱਥੇ ਸਾਡੇ ਨਾਲ ਡੀਐਸਪੀ ਸੁਖਜਿੰਦਰ ਥਾਪਰ ਮੌਜੂਦ ਨੇ, ਜੋ ਕਿ ਪਹਿਲੇ ਅੰਮ੍ਰਿਤਸਰ ਤੋਂ ਡਿਊਟੀ ਜਿਹੜੀ ਹੈ ਆਪਣੇ ਚਾਰਜ ਆਪਣਾ ਦੇ ਕੇ ਆਏ ਨੇ, ਡਿਊਟੀ ਆਪਣੀ ਸੇਵਾਵਾਂ ਜਿਹੜੀਆਂ ਨੇ ਉੱਥੇ ਦੇ ਕੇ ਆਏ ਨੇ। ਸੋ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ K R T News Network ਤੇ।
Thank you, thank you, thank you Mehak.
a, Ki message ਦੇਣਾ ਚਾਹੁੰਦੇ ਹੋ? ਦੁਬਾਰਾ ਤੁਸੀਂ ਪਠਾਨਕੋਟ 'ਚ ਆਏ ਹੋ, ਡਿਊਟੀ ਤੁਸੀਂ ਜਿਹੜੀ ਹੈ ਜੁਆਇਨ ਕੀਤੀ ਹੈ, ਸੋ ਕੀ ਮੈਸੇਜ ਸ਼ਰਾਰਤੀ ਅਨਸਰਾਂ ਨੂੰ ਦਿੰਦੇ ਹੋ? ਕਿਉਂਕਿ ਸਰਹੱਦ ਦੀ ਜੇਕਰ ਗੱਲ ਕਰੀਏ ਤੇ ਸਰਹੱਦ ਏਰੀਆ ਵੀ ਨਾਲ ਹੀ ਲੱਗਦਾ ਬਿਲਕੁਲ ਪਠਾਨਕੋਟ ਦੇ।
ਮੈਂ ਕਿਸ ਤਰ੍ਹਾਂ ਕਿ ਮੈਂ ਕੱਲ੍ਹ ਹੀ ਆਪਣੀ ਡਿਊਟੀ ਜਿਹੜੀ ਉਹ ਜੁਆਇਨ ਕੀਤੀ ਹੈ ਐਜ ਏ ਡੀਐਸਪੀ ਰੂਰਲ। ਤੋਂ ਉਹਦੇ ਸੰਬੰਧ ਵਿੱਚ ਸਾਡੇ ਆਪਣੇ ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਕੋਈ ਵੀ ਸ਼ਰਾਰਤੀ ਅਨਸਰ ਜਿਹੜਾ ਹੈਗਾ, ਜਿਹੜਾ ਵੀ ਕਿਸੇ ਤਰੀਕੇ ਨਾਲ ਕਿਸੇ ਵੀ ਕੰਮ ਦੇ ਵਿੱਚ ਲਿਪਤ ਹੈਗਾ, ਸਿੱਧੇ ਜਾਂ ਸਿੱਧੇ ਤੌਰ ਤੇ, ਕਿਸੇ ਕੀਮਤ 'ਤੇ ਉਹਨਾਂ ਨੂੰ ਨਹੀਂ ਬਖਸ਼ਿਆ ਜਾਊਗਾ। ਔਰ ਸਾਡੀ ਉਹਨਾਂ ਨੂੰ ਬਿਲਕੁਲ ਸਖਤ ਚੇਤਾਵਨੀ ਹੈਗੀ ਹੈ ਕਿ ਜਿਹੜੇ ਜਿਹੜੇ ਕੰਮਾਂ ਦੇ ਵਿੱਚ ਉਹ ਲੱਗੇ ਹੋਏ ਨੇ, ਚਾਹੇ ਉਹ ਲੁਕ ਛਿਪ ਕੇ ਲੱਗੇ ਨੇ, ਲੇਕਿਨ ਕੋਈ ਐਡੀ ਵੱਡੀ ਗੱਲ ਨਹੀਂ ਹੈਗੀ, ਆਪਾਂ ਉਹਨਾਂ ਨੂੰ ਕੱਢ ਨਹੀਂ ਸਕਦੇ। ਸੋ ਕਹਿਣ ਤੋਂ ਭਾਵ ਹੈ ਕੋਈ ਵੀ ਕਿਸੇ ਕਿਸਮ ਦਾ ਗੈਰ ਕਾਨੂੰਨੀ ਬੰਦਾ ਕੰਮ ਕਰ ਰਿਹਾ, ਉਹਨੂੰ ਕਿਸੇ ਕੀਮਤ 'ਤੇ ਵੀ ਨਹੀਂ ਬਖਸ਼ਿਆ ਜਾਊਗਾ।
ਜਿਸ ਤਰੀਕੇ ਦੇ ਨਾਲ ਬਾਰ-ਬਾਰ ਪਠਾਨਕੋਟ ਦੇ ਵਿੱਚ ਇਨਪੁਟਸ ਆਉਂਦੀਆਂ ਰਹਿੰਦੀਆਂ, ਚਾਹੇ ਉਹ ਆਰਮੀ ਨੂੰ ਆਉਂਦੀ ਹੈ, ਚਾਹੇ ਉਹ ਪੁਲਿਸ ਨੂੰ ਆਉਂਦੀ ਹੈ, ਚਾਹੇ ਉਹ ਇੰਟੈਲੀਜੈਂਸ ਨੂੰ ਆਉਂਦੀ ਹੈ, ਉਸ ਤਰੀ ਉਸ ਚੀਜ਼ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਪੁਲਿਸ ਟੈਕਲ ਕਰੇਗੀ, ਕੀ ਸਟੈਪਸ ਜਿਹੜੇ ਉਹ ਚੁੱਕੇ ਜਾਣਗੇ? ਕਿਉਂਕਿ ਆਏ ਦਿਨ ਜਿਹੜੇ ਉਹ ਇੱਦਾਂ ਦੇ ਇਨਪੁਟਸ ਜਿਹੜੇ ਉਹ ਲਗਾਤਾਰ ਦੇਖੀ ਜਾ ਰਹੀ ਹੈ, ਸਸਪੈਕਟਡ ਪਰਸਨਸ ਵੀ ਇੱਥੇ ਜਿਹੜੇ ਆ ਉਹ ਐਂਟਰ ਹੁੰਦੇ ਨੇ।
ਦੇਖੋ, ਇਸ ਤਰ੍ਹਾਂ ਹੈ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਦੇ ਮੁਤਾਬਕ ਸਾਡੀ ਬਾਰਡਰ ਸਿਕਿਉਰਿਟੀ ਜਿਹੜੀ ਹੈ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੀ ਹੈ। ਸਾਡੇ ਸੈਕਿੰਡ ਲਾਈਨ ਆਫ ਡਿਫੈਂਸ ਦੇ ਨਾਕੇ ਔਰ ਪੂਰੇ ਸਾਡੇ ਡਿਸਟ੍ਰਿਕਟ ਦੇ ਵਿੱਚ ਜਿਹੜੇ ਇੰਟਰ ਡਿਸਟ੍ਰਿਕਟ ਨਾਕੇ ਹੈਗੇ, ਇੰਟਰ ਸਟੇਟ ਨਾਕਾਸ ਹੈਗੇ ਨੇ, ਪੂਰੇ ਵਧੀਆ ਤਰੀਕੇ ਨਾਲ ਚੱਲ ਰਹੇ ਨੇ। ਜਿੱਥੋਂ ਤੱਕ ਰਹੀ ਗੱਲ ਕਿ ਸਸਪੈਕਟਸ ਜਿਹੜੇ ਆ ਦੇਖੇ ਜਾਂਦੇ ਆਉਂਦੇ ਨੇ, ਦੇਖੋ ਉਹਦੇ ਵਾਸਤੇ ਸਾਡਾ ਕੰਮ ਹੈ, ਜੇ ਬਾਈ ਦੀ ਵੇ ਆਉਂਦੇ, ਸਾਡਾ ਕੰਮ ਉਹਨਾਂ ਨੂੰ ਡਿਟੈਕਟ ਕਰਕੇ ਉਹਨਾਂ ਨੂੰ ਉਹਨਾਂ ਦੇ ਅੰਜਾਮ ਤੱਕ ਪਹੁੰਚਾਉਣਾ।
ਅਕਸਰ ਦੇਖਿਆ ਜਾਂਦਾ ਪਠਾਨਕੋਟ ਪੁਲਿਸ ਦਾ ਜਿਹੜਾ ਆਫੀਸ਼ੀਅਲ ਪੇਜ ਹੈਗਾ, ਫੇਸਬੁੱਕ ਪੇਜ, ਸੋਸ਼ਲ ਮੀਡੀਆ ਤੇ ਅਕਸਰ ਜਿਹੜੇ ਆਪਣੀ ਐਕਟੀਵਿਟੀਜ਼ ਜਿਹੜੀ ਪੋਸਟ ਕੀਤੀ ਜਾਂਦੀ ਹੈ, ਉਹ ਵਾਕਈ ਮਤਲਬ ਉਸ ਚੀਜ਼ ਤੇ ਗੌਰ ਕੀਤਾ ਜਾਂਦਾ ਜਾਂ ਫਿਰ ਉਹ ਸਿਰਫ ਮੀਡੀਆ ਦੀ ਸੁਰਖੀਆਂ ਬਣਨ ਦੇ ਲਈ ਕੀਤਾ ਜਾਂਦਾ?
ਨਹੀਂ, ਇਸ ਤਰ੍ਹਾਂ ਨਹੀਂ ਹੈਗਾ।
ਜਿਹੜਾ ਵੀ ਆਪਾਂ ਕੰਮ ਕਰਦੇ ਹਾਂ, ਉਹ ਹੀ ਸੋਸ਼ਲ ਮੀਡੀਆ 'ਤੇ ਆਉਂਦਾ। ਉਹ ਤੋਂ ਇਲਾਵਾ ਜਿਹੜੀਆਂ ਸਾਡੀ ਐਕਟੀਵਿਟੀਜ਼ ਹੈਗੀਆਂ ਨੇ ਜਾਂ ਤੁਸੀਂ ਦੇਖਦੇ ਹੋ ਹੋਰ ਚੈਕਿੰਗ ਵਗੈਰਾ ਹੈਗੀਆਂ ਨੇ, ਉਹਨਾਂ ਨੂੰ ਵੀ ਆਪਾਂ ਅਪਲੋਡ ਕੀਤਾ ਜਾਂਦਾ, ਜਾਂ ਸਾਡੇ ਵੱਲੋਂ ਕੋਈ ਰਿਕਵਰੀ ਹੁੰਦੀ ਹੈ ਜਾਂ ਕਿਸੇ ਸ਼ੱਕੀ ਬੰਦੇ ਨੂੰ ਫੜਿਆ ਜਾਂਦਾ ਜਾਂ ਕਿਸੇ ਵਟਐਵਰ ਕੋਈ ਵੀ ਆਪਾਂ ਇਹੋ ਜਿਹਾ ਕੰਮ ਕਰਦੇ ਹਾਂ ਜਿਹੜਾ ਕਿ ਕੋਈ ਬੰਦਾ ਦੇਸ਼ ਵਿਰੋਧੀ ਗਤੀਵਿਧੀਆਂ ਨੂੰ ਅੰਜਾਮ ਲੈ ਅੰਜਾਮ ਦੇ ਰਿਹਾ ਹੁੰਦਾ, ਉਹਨਾਂ ਦੀ ਜਿਹੜੀ ਕਾਰਵਾਈ ਕੀਤੀ ਜਾਂਦੀ ਹੈ, ਉਹਨਾਂ ਨੂੰ ਹੀ ਆਪਾਂ ਅਪਲੋਡ ਕੀਤਾ ਜਾਂਦਾ। ਅਦਰਵਾਈਜ਼ ਉਸ ਤਰ੍ਹਾਂ ਨਹੀਂ ਹੈਗਾ ਕਿ ਆਪਾਂ ਚੁੱਕ ਕੇ ਐਵੇਂ ਅਪਲੋਡ ਕਰ ਦਿੱਤਾ।
ਇਲੀਗਲ ਮਾਈਨਿੰਗ ਤੇ ਕੀ ਕਹੋਗੇ? ਕਿਉਂਕਿ ਪਠਾਨਕੋਟ ਦੇ ਵਿੱਚ ਜ਼ੋਰਾਂ ਸ਼ੋਰਾਂ ਤੇ ਇਲੀਗਲ ਮਾਈਨਿੰਗ ਹੈ। ਕੱਲ੍ਹ ਦੀ ਜੇਕਰ ਗੱਲ ਕਰੀਏ, ਬੀਤੇ ਕੱਲ੍ਹ ਮਮੂਨ ਤੋਂ ਟਿੱਪਰ ਜਿਹੜੇ ਆ ਉਹ ਫੜੇ ਗਏ ਨੇ। ਸੋ ਇਸ ਤੇ ਕਿਸ ਤਰੀਕੇ ਦੇ ਨਾਲ ਪੁਲਿਸ ਠੱਲ ਪਾਏਗੀ, ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਮਾਈਨਿੰਗ ਮਾਫੀਆ ਨੂੰ ਰੋਕਿਆ ਜਾਏਗਾ?
ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਦੇ ਸਖਤ ਦਿਸ਼ਾ ਨਿਰਦੇਸ਼ ਹੈਗੇ ਨੇ, ਕਿਸੇ ਵੀ ਕੀਮਤ ਦੇ ਉੱਪਰ ਕੋਈ ਵੀ ਬੰਦਾ ਗੈਰ ਕਾਨੂੰਨੀ ਮਾਈਨਿੰਗ ਦੇ ਵਿੱਚ ਲੱਗਾ, ਕਿਸੇ ਕੀਮਤ 'ਤੇ ਨਹੀਂ ਬਖਸ਼ਿਆ ਜਾਊਗਾ, ਚਾਹੇ ਉਹ ਲਿਕ ਛਿਪ ਲੁਕ ਛਿਪ ਕੇ ਕਰ ਰਿਹਾ, ਚਾਹੇ ਉਹ ਕਿਸੇ ਵੀ ਤਰੀਕੇ ਨਾਲ ਕਰ ਰਿਹਾ। ਤਾਂ ਜੋ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ ਵੀ ਕੋਈ ਵੀ ਬੰਦਾ ਜਿਹੜਾ ਵੀ ਕਿਸੇ ਵੀ ਗੈਰ ਕਾਨੂੰਨੀ ਤਰੀਕੇ ਨਾਲ ਕਿਸੇ ਵੀ ਧੰਦੇ ਵਿੱਚ ਲੱਗਾ ਹੋਇਆ, ਉਹਨੂੰ ਕਿਸੇ ਕੀਮਤ 'ਤੇ ਨਹੀਂ ਬਖਸ਼ਿਆ। ਬਣਦੀ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਾਂਗੇ, ਤਾਂ ਜੋ ਜਿਹੜਾ ਇਹ ਆਪਣਾ ਹੁੰਦਾ ਨਾ ਫੈਲਿਆ ਹੋਇਆ ਭਰਮ ਭਰਾ ਕੇ ਨਹੀਂ ਜੀ ਇਸ ਤਰ੍ਹਾਂ ਨਹੀਂ ਹੋ ਸਕਦਾ, ਉਸ ਤਰ੍ਹਾਂ ਨਹੀਂ ਹੋ ਸਕਦਾ, ਕਿਸੇ ਕੀਮਤ 'ਤੇ ਨਹੀਂ ਬਖਸ਼ਿਆ ਜਾ ਕੋਈ, ਚਾਹੇ ਉਹ ਕੋਈ ਕੋਈ ਵੀ ਹੋਵੇ।
ਪਠਾਨਕੋਟ ਦੇ ਵਿੱਚ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ, ਤੁਹਾਨੂੰ ਲੱਗਦਾ ਐਜ਼ ਅ ਡੀਐਸਪੀ ਜੇਕਰ ਤੁਸੀਂ ਗੱਲ ਕਰੋ ਤੇ ਤੁਹਾਨੂੰ ਲੱਗਦਾ ਹੈ ਕਿ ਉਹ ਸਹੀ ਹੈ ਲਾਅ ਐਂਡ ਆਰਡਰ ਦੀ ਸਥਿਤੀ? ਕਿਉਂਕਿ ਜਿਸ ਤਰੀਕੇ ਦੇ ਨਾਲ ਗੁੰਡਾ ਰਾਜ ਅੱਜ ਅਸੀਂ ਪਠਾਨਕੋਟ ਨੂੰ ਦੇਖਦੇ ਹਾਂ, ਕਿਸੇ ਦੀ ਧੀਆਂ ਭੈਣਾਂ ਜਿਹੜੀਆਂ ਸੇਫ ਆਪਣੇ ਆਪ ਨੂੰ ਮਹਿਸੂਸ ਨਹੀਂ ਕਰਦੀਆਂ, ਉਸ ਚੀਜ਼ ਦੇ ਲਈ ਤੁਸੀਂ ਕੀ ਸਟੈਪ ਚੁੱਕੋਗੇ?
ਆ ਦੇਖੋ, ਮੈਂ ਕਿਸ ਤਰ੍ਹਾਂ ਹੈ ਕਿ ਲਾਅ ਐਂਡ ਡਿਊਟੀ ਦੇ ਮੁਤਾਬਕ ਕੋਈ ਵੀ ਐਸੀ ਵੈਸੀ ਇੱਥੇ ਗੱਲ ਨਹੀਂ ਹੈਗੀ। ਹਾਂ, ਛੋਟੇ ਛੋਟੇ ਘਟਨਾਵਾਂ ਜਿਹੜੀਆਂ ਉਹ ਹਰ ਸ਼ਹਿਰ 'ਚ ਹੋ ਜਾਂਦੀਆਂ, ਕੋਈ ਐਡੀ ਵੱਡੀ ਗੱਲ ਨਹੀਂ ਹੈਗੀ। ਬਾਕੀ ਪਠਾਨਕੋਟ ਪੁਲਿਸ ਜਿਹੜੀ ਹੈਗੀ ਹੈ, ਉਹ ਪੂਰੀ ਤਰ੍ਹਾਂ ਤਤਪਰ ਹੈਗੀ ਹੈ ਇਹੋ ਜਿਹੇ ਨਿੱਕੇ ਮੋਟੇ ਛੋਟੇ ਮੋਟੇ ਗੁੰਡਿਆਂ ਉੱਪਰ ਨੱਥ ਪਾਉਣ ਵਾਸਤੇ। ਮੈਨੂੰ ਨਹੀਂ ਲੱਗਦਾ ਵੀ ਕੋਈ ਐਡਾ ਵੱਡਾ ਗੁੰਡਾ ਹੈਗਾ ਕਿ ਜਿਹੜਾ ਇੱਥੋਂ ਕੋਈ ਇਹੋ ਜਿਹੀ ਕਾਰਵਾਈ ਕਰਕੇ ਚੱਲ ਜੂਗਾ। ਚੁੱਕ ਕੇ ਫੜ ਕੇ ਲਿਆ ਕੇ ਕਾਨੂੰਨੀ ਕਾਰਵਾਈ ਕਰਕੇ ਸਲਾਖਾਂ ਦੇ ਪਿੱਛੇ ਸੁੱਟਾਂਗੇ ਇਹੋ ਜਿਹੇ ਬੰਦਿਆਂ ਨੂੰ।
ਤੁਸੀਂ ਕਿਹਾ ਕਿ ਪੁਲਿਸ ਜਿਹੜੀ ਉਹ ਦਿਨ ਰਾਤ ਐਕਟਿਵ ਹੈ, ਪਰ ਮੈਂ ਜੇਕਰ ਗੱਲ ਕਰਾਂ, ਸਾਡੇ ਕੋਲ ਪ੍ਰੂਫਸ ਨੇ, ਸਾਡੇ ਕੋਲ ਵੀਡੀਓਜ਼ ਨੇ, ਜਿੱਥੇ ਦਸ ਵਜੇ ਤੋਂ ਬਾਅਦ ਨਾਕੇ ਦੇ ਹਰ ਇੱਕ ਨਾਕੇ 'ਤੇ ਜਿਹੜਾ ਕੋਈ ਵੀ ਪੁਲਿਸ ਮੁਲਾਜ਼ਮ ਤੈਨਾਤ ਨਹੀਂ ਹੁੰਦਾ। ਜੇਕਰ ਹੁੰਦਾ ਤਾਂ ਉਹ ਇੱਕੋ ਹੁੰਦਾ। ਜੇਕਰ ਕੋਈ ਸਸਪੈਕਟਡ ਪਰਸਨ ਸਾਡੇ ਪਠਾਨਕੋਟ 'ਚ ਐਂਟਰ ਕਰਦਾ, ਤੁਹਾਨੂੰ ਲੱਗਦਾ ਉਹ ਇਕੱਲਾ ਬੰਦਾ ਉਸ ਚੀਜ਼ ਨੂੰ ਟੈਕਲ ਕਰ ਪਾਏਗਾ?
ਹਾਂ, ਮੈਂ ਕਿਸ ਤਰ੍ਹਾਂ ਕਿ ਤੁਹਾਡੀ ਗੱਲ ਬਿਲਕੁਲ ਠੀਕ ਹੋ ਸਕਦੀ ਹੈ ਵੀ ਕੋਈ ਨਾਕਾ ਇਸ ਤਰ੍ਹਾਂ ਹੈਗਾ, ਕਈ ਵਾਰੀ ਬੰਦਾ ਜਿਹੜਾ ਐਕਟਿਵਨੈਸ ਨਹੀਂ ਰਹਿੰਦੀ ਬੰਦੇ ਦੀ, ਕਿਉਂਕਿ ਖੜ੍ਹਾ ਰਹਿੰਦਾ ਬੰਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ। ਹਾਂ, ਮੇ ਬੀ ਹੋ ਸਕਦਾ ਇਸ ਤਰ੍ਹਾਂ, ਲੇਕਿਨ ਫਿਰ ਵੀ ਆਪਾਂ ਇਸ ਤਰ੍ਹਾਂ ਨਜ਼ਰ ਰੱਖਾਂਗੇ, ਜੇ ਕੋਈ ਸਾਨੂੰ ਇਸ ਤਰ੍ਹਾਂ ਦਾ ਬੰਦਾ ਨਾਕੇ, ਮੈਂ ਤੁਹਾਨੂੰ ਦੱਸ ਰਿਹਾ ਨਾ, ਫਿਰ ਵੀ ਜੇ ਕੋਈ ਐਸੀ ਵੈਸੀ ਨਾਕਾ ਜਾਂ ਹੈਗਾ ਜਿੱਥੇ ਐਕਟਿਵਨੈਸ ਨਹੀਂ ਹੈਗੀ, ਉਹਨਾਂ ਨੂੰ ਆਪਾਂ ਬਕਾਇਦਾ ਮੋਟੀਵੇਟ ਕਰਕੇ ਜੇਕਰ ਫਿਰ ਵੀ ਸੁਧਰਨਗੇ, ਫਿਰ ਆਪਾਂ ਜੋ ਉਹਨਾਂ ਦੇ ਖਿਲਾਫ ਕਾਰਵਾਈ ਬਣਦੀ ਉਹ ਕਰਾਂਗੇ।
ਪਰ ਪੁਲਿਸ ਨਾਕੇ 'ਤੇ ਐਕਟਿਵ ਕਿਉਂ ਨਹੀਂ ਹੈ?
ਫਿਰ ਵੀ ਆਪਾਂ ਤੁਹਾਨੂੰ ਆਸ਼ਵਾਸਨ ਦਿੰਦੇ ਹਾਂ ਕਿ ਆਪਾਂ ਨਾਕਾਜ਼ ਨੂੰ ਪੂਰੀ ਤਰ੍ਹਾਂ ਸਾ ਵੈਸੇ ਵੀ ਸਾਡੇ ਐਸਐਸਪੀ ਸਾਹਿਬ ਦਾ ਹੈ।
ਪਰ ਜਦੋਂ ਪਤਾ ਹੈ ਕਿ ਟੈਰਰ ਟੈਰਰ ਇਨਪੁਟਸ ਬਾਰ-ਬਾਰ ਮਿਲ ਰਹੀਆਂ, ਪਰ ਉਸ ਤੋਂ ਬਾਅਦ ਵੀ, ਉਸ ਤੋਂ ਬਾਵਜੂਦ ਵੀ ਜਿਹੜਾ ਹੈ ਉਹ ਪੁਲਿਸ ਦੇ ਨਾਕੇ ਪੁਆਇੰਟ ਪੁਆਇੰਟ 'ਤੇ ਖਾਲੀ ਕਿਉਂ ਨੇ? ਉਸ ਚੀਜ਼ ਦਾ ਕੀ ਰੀਜ਼ਨ ਹੈ?
ਅੱਛਾ, ਇਸ ਤਰ੍ਹਾਂ ਹੈ ਕਿ ਉਹਦੇ ਵਿੱਚ ਨਾ ਕੁਝ ਨਾਕਿਆਂ ਵਿੱਚ ਤਬਦੀਲੀ ਜ਼ਰੂਰ ਕੀਤੀ ਗਈ ਹੈ ਵੀ ਜਿਹੜੇ ਮੇਨ ਸੈਂਸਿਟਿਵ ਪੁਆਇੰਟ ਹੈਗੇ ਆ ਨਾ, ਇਹ ਤਾਂ ਹੁਣ ਦੇਖੋ ਨਾ, ਇਹ ਸ਼ਹਿਰ ਦਾ ਏਰੀਆ ਆ ਗਿਆ, ਚੱਕੀ ਪੁਲ ਵਗੈਰਾ ਆ ਗਿਆ, ਜਾਂ ਤੁਸੀਂ ਜਿਸ ਤਰ੍ਹਾਂ ਪਹਿਲਾਂ ਕਹਿ ਰਹੇ ਸੀਗੇ ਮਮੂਨ ਵਾਲੀ ਸਾਈਡ ਵਾਲਾ ਏਰੀਆ ਆ ਗਿਆ, ਉਹ ਤਾਂ ਵੇਖੋ ਚੱਕੀ ਪੁਲ ਦੇ ਉੱਪਰ ਵੀ ਇਹਨਾਂ ਨੇ, ਡਿਪਟੀ ਸਾਹਿਬ ਨਾਲ ਮੇਰੀ ਗੱਲ ਹੋਈ ਹੈ, ਇਹਨਾਂ ਨੇ ਆਪਣੇ ਵਧੀਆ ਤਰੀਕੇ ਨਾਲ ਫੋਰਸ ਡਿਪਲੋਏ ਕੀਤੀ ਹੈਗੀ ਹੈ। ਲੇਕਿਨ ਉਹ ਤੋਂ ਇਲਾਵਾ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਰੂਰਲ ਦੇ ਵਿੱਚ ਜਾਂ ਆਪਣਾ ਪ- ਪਰਮਾਨੰਦ ਵਾਲਾ ਨਾਕਾ ਹੋ ਗਿਆ, ਜਾਂ ਉਹ ਤੋਂ ਇਲਾਵਾ ਕਥਲੌਰ ਵਾਲਾ ਨਾਕਾ ਹੋ ਗਿਆ, ਜਾਂ ਸੈਕੰਡ ਲਾਈਨ ਆਫ ਡਿਫੈਂਸ ਦੇ ਜਿੰਨੇ ਵੀ ਨਾਕਾਸ ਹੈਗੇ ਨੇ, ਪੂਰੇ ਪ੍ਰੋਪਰ ਵਧੀਆ ਤਰੀਕੇ ਨਾਲ ਚੱਲ ਰਹੇ ਨੇ। ਉੱਥੋਂ ਕੋਈ ਵੀ ਬੰਦਾ ਤੁਸੀਂ ਜਾ ਕੇ ਦੇਖਿਓ, ਵੈਸੇ ਵੀ ਰਾਤ ਨੂੰ ਕਿਤੇ ਤੁਹਾਨੂੰ ਟਾਈਮ ਲੱਗੇਗਾ ਨਾ ਕਿਤੇ ਸੈਕੰਡ ਲਾਈਨ ਡਿਫੈਂਸ ਵਾਲੇ ਜ਼ਰੂਰ ਜਾਇਓ, ਉੱਥੇ ਕਦੇ ਵੀ ਕਿਸੇ ਵੀ ਬੰਦੇ ਨੂੰ ਬਿਨਾਂ ਚੈਕਿੰਗ ਤੋਂ ਨਹੀਂ ਲੰਘਿਆ ਅ, ਆਪਾਂ ਆ ਸਕਦਾ। ਔਰ ਸਾਡੇ ਜਿੰਨੇ ਵੀ ਉੱਥੇ ਸ਼ਟਰਸ ਹੈਗੇ ਨੇ, ਰਾਤ ਨੂੰ ਡਾਊਨ ਰਹਿੰਦੇ ਹੈਗੇ ਨੇ, ਤੇ ਇਸ ਕਰਕੇ ਕੋਈ ਗੱਲ ਨਹੀਂ, ਆਪਾਂ ਪ੍ਰੋਪਰ।
ਆਖਿਰ ਦੇ ਵਿੱਚ ਤੁਸੀਂ ਪਠਾਨਕੋਟ ਦੇ ਲੋਕਾਂ ਨੂੰ ਕੀ ਮੈਸੇਜ ਦਿੰਦੇ ਹੋ?
ਲੋਕਾਂ ਅੱਗੇ ਇਹੀ ਮੈਸੇਜ ਹੈਗਾ ਕਿ ਅ, ਆਪਣਾ ਸੀਜ਼ਨ ਤਿਉਹਾਰ ਚੱਲ ਰਿਹਾ ਹੈਗਾ, ਕੋਈ ਵੀ ਬੰਦਾ ਸਸਪੈਕਟ ਤੁਹਾਨੂੰ ਬਾਹਰ ਦਾ ਦਿਖਾਈ ਦਿੰਦਾ ਜਾਂ ਕੋਈ ਗੱਡੀ ਦਿਖਾਈ ਦਿੰਦੀ ਹੈ ਜਾਂ ਕਿਸੇ ਤਰੀਕੇ ਨਾਲ ਤੁਹਾਨੂੰ ਲੱਗਦਾ ਵੀ ਇਹ ਬੰਦਾ ਜਿਹੜਾ ਸ਼ੱਕੀ ਹੋ ਸਕਦਾ, ਉਸੇ ਬਾਰੇ ਉਸੇ ਵੇਲੇ ਸਾਨੂੰ ਇਤਲਾਹ ਦਿਓ ਤਾਂ ਜੋ ਸਮਾਂ ਰਹਿੰਦੇ ਹੋਏ ਉਹ 'ਤੇ ਆਪਾਂ ਕਾਰਵਾਈ ਕਰ ਸਕੀਏ ਔਰ ਆਪਣੀ ਜਾਨ ਮਾਲ ਦੀ, ਆਪਣੇ ਪਬਲਿਕ ਦੀ, ਆਲੇ ਦੁਆਲੇ ਦੀ ਸੁਰੱਖਿਆ ਨੂੰ ਯਕੀਨੀ ਬਣਾ ਸਕੀਏ। Thank you very much.
ਸੋ ਇਹ ਸਨ ਸੁਖਜਿੰਦਰ ਥਾਪਰ, ਜਿਨ੍ਹਾਂ ਨੇ ਸ਼ਰਾਰਤੀ ਅਨਸਰਾਂ ਨੂੰ ਮੈਸੇਜ ਦਿੱਤਾ ਹੈ ਕਿ ਜੇਕਰ ਕੋਈ ਇਸ ਤਰ੍ਹਾਂ ਦਾ ਤੁਸੀਂ ਸ਼ਰਾਰਤੀ ਕੋਈ ਚੀਜ਼ ਐਕਟੀਵਿਟੀ ਕਰਦੇ ਹੋ ਤੇ ਉਹਨਾਂ ਨੂੰ ਸਖਤ ਚੇਤਾਵਨੀ ਦਿੱਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਾਰਵਾਈ ਜਿਹੜੀ ਉਹ ਜ਼ਰੂਰ ਕੀਤੀ ਜਾਏਗੀ।